ਐ ਵੀ ਬਾਬਿਓ, ਲੇਹ ਦਾ ਰਾਹ ਸ਼ੁਰੂ ਹੋ ਗਿਆ। ਰਾਹ ਦੇਖ ਲਓ ਪਹਿਲਾਂ, ਆਫ ਰੋਡ ਹੀ ਹੈ ਸਾਰਾ। ਹੋਰ ਨਾ ਕੋਈ ਗੱਡੀ ਲੈ ਆਇਓ ਇੱਥੇ ਮੁੜ ਕੇ ਕਿਤੇ।
ਭੁਲੇਖਾ ਲੈ ਲਿਓ ਕਿਤੇ।
ਥੱਲੇ ਬਾਬੇ ਕੋਈ ਹਾਂ।
ਆਲਟੋ ਲੈ ਕੇ ਜਾਣ ਦਾ ਕੋਈ ਆਲਟੋ ਚੱਲਦੀ।
ਕਿਤੇ ਕਿਤੇ ਤਿੰਨ ਚਾਰ ਜਣੇ ਰਲ ਕੇ ਬਣਾ ਲਓ ਇੱਧਰ ਤਾਂ।
ਆਲਟੋ ਸਿਰਫ ਬਰਫ਼ ਦੀ ਚੱਲਦੀ।
ਇੱਧਰ ਆਏ ਆ। ਹਜੇ ਤਾਂ ਕੁਝ ਵੀ ਨਹੀਂ, ਹਜੇ ਗਾਂਹ ਗਾਂਹ। ਇੱਥੇ ਨਾ ਆਏ ਸਾਈਡ ਦੇਣੀ ਪੈਂਦੀ ਇੱਥੇ, ਬਸ ਇੰਨੀ ਕੁ ਸਾਈਡ ਮਿਲਦੀ ਆ।
ਸਾਡੇ ਕਰਮ ਚੰਗੇ ਸੀ, ਅਸੀਂ ਵੱਖ ਮੌਕੇ ਤੇ ਖੜੇ ਆ।
ਹਾਂ, ਨਹੀਂ, ਬੈਕ ਗਾਂਹ ਪਿਛਾਂਹ ਕਰਨੀ ਪੈਣੀ ਸੀ।
ਕਰਨੀ ਪੈਣੀ।
ਸਿਰਾ ਗੱਲਬਾਤ ਆ। ਸਾਡੇ ਤਾਂ ਹੁਣ ਹੌਸਲੇ ਬੁਲੰਦ ਹੋਏ ਪਏ ਆ। ਅਸੀਂ ਤਾਂ ਵੇਖਿਆ ਇੱਧਰ ਮਾਹੌਲ, ਸਾਨੂੰ ਕੋਈ ਚੱਕਰ ਨਹੀਂ।
ਆ ਮਗਰਲੇ ਦੀਆਂ ਸ਼ਕਲਾਂ ਦੇਖੋ।
ਇਹ ਤਾਂ ਮਗਰਲੇ ਦੀਆਂ ਸ਼ਕਲਾਂ ਨਹੀਂ,
ਇਹ ਮਗਰਲੇ ਆਏ ਕਹਿੰਦੇ ਵੀ ਬਈ ਆਏ ਆ। ਓਹੋ, ਚੱਲ ਕੋਈ ਨਹੀਂ, ਇਹ ਤਾਂ ਪਤਾ ਹੀ ਆ ਹੁਣ।
ਆ ਥੱਲੇ ਦਿਖਾਓ ਥੋੜਾ ਜਿਹਾ, ਇੱਥੋਂ ਮੌਸਮ ਜਿਹਾ ਨਾ ਕਿਸ ਹਿਸਾਬ ਦਾ।
ਥੱਲੇ ਫਿਰ ਥੱਲੇ ਤੁਹਾਨੂੰ ਉਦੋਂ ਦਿਖਾਵਾਂਗੇ ਜਦੋਂ 15-15 ਕਿਲੋਮੀਟਰ ਤਾਂ ਦੀ ਨਹੀਂ ਗੱਡੀ।
ਥੱਲੇ, ਥੱਲੇ।
ਹੁਣ ਇਹ ਲੇਹ ਵਾਲੀਆਂ ਵੀਡੀਓ ਸ਼ੁਰੂ ਹੋ ਜਾਣੀਆਂ ਹੁਣ ਇੱਥੋਂ ਬਸ ਉਹ ਇਕੱਠੀਆਂ।
ਇਹਨੂੰ ਕਹੇ ਬਾਈ ਤੇਲ ਪਾਈ।
ਲੇਹ ਸ਼ੁਰੂ ਹੋ ਗਿਆ ਹੁਣ ਇੱਥੋਂ।
ਲੇਹ 326 ਕਿਲੋਮੀਟਰ, ਕਰੋ ਗੱਲ।
ਇਹ ਤਾਂ ਕਹਿੰਦੇ ਸੀ ਰਾਤ ਨੂੰ ਜਾਵੜੀ ਘਰ ਗਏ। ਇਹਨਾਂ ਸੜਕ ਹੀ ਹੁਣ ਵੇਖੀ ਆ।
ਉਹ ਹੈਗਾ ਸ਼ੌਚ ਬਣਿਆ ਇੱਕ।
ਆਹ ਪਾਣੀ ਭਰਦੇ, ਪਾਣੀ ਭਰਨਾ ਇਹ ਆ ਬੱਦਲ ਇੱਥੋਂ। ਬਾਕੀ ਪਾਣੀ ਭਰਨਾ ਵੇਖੀ, ਪਹਾੜ ਤਾਂ ਤੇ ਬੱਦਲ ਥੱਲੇ ਆ। ਆਹ ਕਿਹੜਾ ਬਾਰਡਰ ਆ? ਆਹ ਬਾਰਡਰ।
ਜ਼ੋਜੀਲਾ ਪਾਸ।
ਜ਼ੋਜੀਲਾ ਪਾਸ। ਲੇਹ ਦੇ ਰੋਡਾਂ ਦਾ ਆਨੰਦ ਮਾਣਦੇ ਹੋਏ ਚੋਬਰ। ਬਰਫ਼ ਹੀ ਬਰਫ਼। ਇਹ ਸਾਰਾ ਲੇਹ ਵਾਲਾ ਵਲੌਗ ਤੁਹਾਨੂੰ ਅੱਡ ਹੀ ਵਿਖਾਉਣਾ। ਜਿਹੜੇ ਲੇਹ ਦੇ ਨਜ਼ਾਰੇ ਨਾ, ਤੁਸੀਂ ਖੁਸ਼ ਹੋ ਜਾਇਆ ਕਰਨਾ ਵੇਖ ਕੇ। ਬਾਕੀ ਯਾਰ ਜੰਨਤ ਆ। ਅਭੀ ਗੱਭਰੂਆਂ ਨੇ ਐਂਟਰੀ ਕਰਾਤੀ ਲੇਹ ਲੱਦਾਖ ਵੱਲ ਨੂੰ ਚਾਰਾਂ ਨੇ। ਇਹ ਐਂਟਰੀ ਪੁਆਇੰਟ ਹੈ, ਇੱਥੇ ਐਂਟਰੀ ਪੁੱਛਦੇ ਆ ਵੀ ਕਿੰਨੇ ਵਜੇ ਜਾਣਾ ਤੁਸੀਂ, 11 ਵਜੇ ਤੋਂ ਬਾਅਦ ਜਾਣ ਨਹੀਂ ਦਿੰਦੇ, ਅਮਰਨਾਥ ਦੀ ਯਾਤਰਾ ਚੱਲੀ ਜਾਂਦੀ ਹੈ ਨਾ। ਆਪਾਂ ਸਹੀ ਟਾਈਮ ਤੇ ਰਹਿ ਗਏ ਬਈ, ਇਹ ਬੰਦ ਹੀ ਕਰਨ ਲੱਗੇ ਸੀਗੇ, 11 ਵਜੇ ਤੋਂ ਬਾਅਦ ਜਾਣ ਨਹੀਂ ਦਿੰਦੇ ਗਾਂਹ ਪਿਛਾਂਹ। ਇੱਥੇ ਐਂਟਰੀ ਹੁੰਦੀ ਹੈ ਬਈ, ਅਮਰਨਾਥ ਦੀ ਯਾਤਰਾ ਕਰਕੇ 11 ਵਜੇ ਤੋਂ ਬਾਅਦ ਇੱਧਰ ਨੂੰ ਛੱਡਦੇ ਨਹੀਂ। ਜਿਹਨੇ ਲੇਹ ਤੋਂ ਆਉਣਾ, 11 ਵਜੇ ਤੋਂ ਪਹਿਲਾਂ ਹੀ ਆ ਜਾਏ ਬੰਦਾ ਇੱਧਰ ਨੂੰ।
ਠੀਕ ਹੈ, ਮੈਂ ਕਰਦਾ। ਹਾਂ, ਹਾਂ, ਕਿਵੇਂ?
ਇਹ ਲੇਹ ਲੱਦਾਖ ਹੀ ਦਿਖਾਉਣਾ ਸਾਰਾ ਆਪਾਂ ਇਹਨਾਂ ਨੂੰ ਹੁਣ।
ਹੈਂ? ਨਾ, ਨਾ ਵੀਰੇ, ਨਹੀਂ, ਕੁਛ ਨਹੀਂ ਆਇਆ। ਚਲੋ। ਨਾ, ਨਾ ਵੀਰੇ, ਮੇਰੇ ਕੋਲ ਕੁਛ ਨਹੀਂ ਆਇਆ। ਅੱਛਾ, ਨਹੀਂ, ਇੰਨਾ ਝੋੜਾ, ਝੋੜਾ ਤੇਰੇ ਕੋਲ ਹੀ ਆ।
भाग के आएगा ना, भाग के। ये लो। आ जा, आ जा।
हाय।
अच्छा, उसको भी देख, उसको भी देख, उसको बुला।
उसको बुला। इधर आ, इधर। नीले शर्ट।
ओके।
ओके, ठीक है। ठीक है, ठीक है, ठीक है। क्या बोलता है?
ਅਜੇ ਤਾਂ ਘਾਹ ਜਿਹਾ ਦੀਂਦਾ।
ਹਾਂ, ਇਹ ਤਾਂ ਘਾਹ ਘੂਹ ਜਿਹਾ ਸਾਰੇ ਦਿਸਣੋਂ ਹਟ ਜਦੋਂ ਆਪਾਂ ਲੇਹ ਦੇ ਨੇੜੇ ਹੀ ਹੁੰਦੇ ਹੈਗੇ ਜਮਾਂ ਉਧਰ ਨੂੰ।
ਉੱਥੇ ਤੇਜ਼ ਵੀ ਬਹੁਤ ਲੱਗਦੀ, ਪਰ ਪਾਣੀ ਨਹੀਂ ਪੀਤਾ ਜਾਂਦਾ।
ਸਾਹ ਵੀ ਚੜਦਾ ਕਈ ਬੰਦਿਆਂ ਦਾ ਯਾਰ ਉੱਥੇ, ਕਹਿੰਦੇ ਮੋਲੀ ਮੂਲੀ ਕਹਿੰਦਾ।
ਹਾਂ, ਬੋਲੀ ਵਰਗੇ ਫਿਰ ਉੱਥੇ ਦਾਖਲ ਕਰਨੇ ਪੈਣੇ ਆ।
ਦਵਾਈ ਬੂਟੀ ਲੈ ਲਈ ਆਪਦੀ ਹੁਣੇ।
ਦਵਾਈ ਬੂਟੀ ਬੁੱਲਾਂ ਥੱਲੇ ਆ।
ਉਹ ਭੈਣ ਚੋ ਤੇਰੀ ਆਹ ਹੀ ਗੰਦੀ।
ਇੱਥੇ ਰਸਤੇ ਜਾਂਦੇ ਜਾਂਦੇ ਰੋਕ ਕੇ ਅਸੀਂ ਕੀਤੀਆਂ ਰੀਲਾਂ ਸ਼ੂਟ ਅਤੇ ਲਵੀ ਨੂੰ ਫੜਾਇਆ ਫੋਨ ਅਤੇ ਅੱਗੇ ਪਤੰਦਰ ਕਈ ਥਾਂ ਦਾ ਪਹਾੜ ਪਹੂੜ ਹੀ ਵਿਖਾਈ ਗਿਆ ਇਹ। ਬਾਕੀ ਐਂਡ ਗੱਲਬਾਤ ਸੀ ਐਂ ਹੌਲੀ ਹੌਲੀ ਹਰਿਆਲੀ ਖਤਮ ਹੁੰਦੀ ਜਾਂਦੀ ਸੀ ਅਤੇ ਰੁੱਖੇ ਜਿਹੇ ਪਹਾੜ ਸ਼ੁਰੂ ਹੁੰਦੇ ਜਾਂਦੇ ਸੀ। ਰਸਤੇ 'ਚ ਅਸੀਂ ਰੁਕਦੇ ਰੁਕਦੇ ਗਏ ਅਤੇ ਇਹ ਵਲੋਗ ਥੋੜ੍ਹਾ ਜਿਹਾ ਲੰਮਾ ਹੀ ਹੋਊਗਾ, ਯਾਨੀ ਕਿ ਅਸੀਂ ਪੱਥਰ ਸਾਹਿਬ ਪਹੁੰਚੇ ਸੀ।
ਲਓ ਜੀ, ਕਾਰਗਿਲ ਆਪਾਂ ਪਹੁੰਚ ਚੁੱਕੇ, ਕਾਰਗਿਲ ਐਂਟਰ ਹੋਣ ਵਾਲੇ ਆ। ਰੁੱਖੇ ਜਿਹੇ ਪਹਾੜ ਸ਼ੁਰੂ ਹੋ ਗਏ ਨਾ।
ਇਹ ਜੰਗ ਦਾ ਮੈਦਾਨ ਹੀ ਹੈ ਬਣਿਆ ਥੱਲੇ।
ਹਾਂ, ਜੰਗ ਦਾ ਵਾਕਈ ਹੈ, ਲੜਾਈਆਂ ਹੋਈਆਂ ਇੱਥੇ।
ਕਾਰ ਕਰਨੀ ਹੈ, ਜੰਗ ਦਾ ਮੈਦਾਨ ਹੈ। ਆ ਪਹਾੜ ਜੇ ਸਾਰੇ ਮੈਂ ਹੀ ਪੱਟ ਪੱਟ ਇੱਧਰ ਸੁੱਟੇ। ਪਿਛਲੇ ਜਨਮ ਚ ਮੈਂ ਫੌਜੀ ਸੀ ਉਦੋਂ।
ਹੁਣ ਤੈਨੂੰ ਰਿਟਾਇਰ ਕਰਦਾ ਨਾ।
ਹੁਣ ਨਹੀਂ ਨਹੀਂ, ਮੈਂ ਪਿਛਲਾ ਜਨਮ ਮੈਂ ਫਿਰ ਫੌਜੀ ਸੀ ਨਾ।
ਇਹ ਦਾਦੇ ਦੇ ਨਾਲ ਰਲ ਕੇ ਨੇ ਜੰਗ ਲੜੀ ਐ।
ਮੇਰੇ ਕੋਲੇ ਦੂਜੀ ਬੰਦੂਕ ਸੀ ਜਿਹਦੇ ਅੱਗੇ ਛੁਰੀ ਲੱਗੀ, ਉਹਦੇ ਨਾਲ ਪਹਾੜ ਹੀ ਪੱਟੀ ਗਿਆ।
ਬੰਦਾ ਤਾਂ ਮਰਨ ਨਹੀਂ ਦਿੰਦੇ।
ਸ਼ੇਰਸ਼ਾਹ ਫਿਲਮ ਇੱਥੇ ਬਣੀ ਹੈ।
ਇੱਥੋਂ ਮੈਂ ਚਾਹ ਪੀਂਦਾ ਹੁੰਦਾ ਸੀ, ਮੇਰੇ ਯਾਦ ਆਈ ਜਾਂਦਾ ਮੇਰਾ ਪਿਛਲਾ ਜਨਮ।
ਠੀਕ ਹੈ, ਤਾਂ ਹੀ ਤਾਂ ਲਿਆਏ ਇੱਧਰ ਵਿਖਾਉਣ ਵਾਸਤੇ।
ਵੀ ਕੀ ਪਤਾ ਛੇਤੀ ਆ ਜੇ।
ਇਹਨੇ ਕਿਹਾ ਸੀ ਮੈਂ ਲੇਹ ਲੈ ਚੱਲੂ।
ਆ ਵੇ ਉਹ ਫੋਟੋ ਮੇਰੀ ਲੱਗੀ ਓਏ। ਇਹ ਤਾਂ ਨਹੀਂ ਮੇਰੀ ਯਾਰ ਹੋ ਸਕਦੀ।
ਅਹਿਮਦੁੱਲਾ, ਅਹਿਮਦੁੱਲਾ।
ਰਹਿਮਤੁੱਲਾ, ਰਹਿਮਤੁੱਲਾ। ਲੈ ਆ ਮੋਲੀ ਦੀਆਂ ਗੱਡੀਆਂ ਖੜੀਆਂ।
ਲੈ ਵੀ ਮਿੱਤਰੋ, ਕਾਰਗਲ ਕਾਰਗਲ ਪਹੁੰਚ ਗਏ। ਮੋਲੀ ਦੀਆਂ ਗੱਡੀਆਂ ਆ ਗਈਆਂ। ਕਿਹੜੀਆਂ? ਓਮਣੀ ਕਿ ਕਿਹੜੀ ਹੈ?
ਓਮਣੀ, ਓਮਣੀ।
ਓਮਣੀ। ਮੋਲੀ ਦੇ ਆ ਇਹ ਸਾਰੀਆਂ ਗੱਡੀਆਂ। ਕਾਰਗਲ ਪਹੁੰਚ ਗਏ ਆਪਾਂ ਹੁਣ। ਇਹ ਥੱਲੇ ਆਣਾ
ਥੱਲੇ ਜਾਣਾ, ਕਿੱਧਰ ਜਾਣਾ?
ਨਹੀਂ, ਕਾਰਗਲ ਟਾਊਨ ਤਾਂ
ਆਪਾਂ, ਥੱਲੇ ਜਾਣਾ। ਥੱਲੇ ਉਹ ਯਾਦ ਆ ਗਿਆ ਮੈਨੂੰ ਗੁਰਦੁਆਰਾ, ਉੱਥੇ ਪਿਛਲੀ ਵਾਰ ਆਪਾਂ ਆਏ ਤਾਂ ਸੀ, ਤਾਂ ਜਣੇ ਉਹ ਗਲੀ 'ਚ ਗੁਰਦੁਆਰਾ ਸੀਗਾ।
ਇੱਧਰ ਹੀ ਆਏ ਸੀ, ਥੱਲੋਂ ਹੀ ਆਏ ਸੀ, ਬਾਅਦ ਚ ਤਾਂ ਗਏ ਸੀ ਆਪਾਂ।
ਹਾਂ ਹਾਂ,
ਪਹਿਲਾਂ ਉਹ ਸਟਾਪ ਵਾਲਾ ਗੁਰਦੁਆਰਾ ਤਾਂ।
ਇਹ ਵੀ ਫੋਨ ਆਈ ਜਾਂਦਾ ਤੇਰਾ।
ਕੋਈ ਗੱਲ ਨਹੀਂ ਕਰਾ।
ਫੌਜੀ ਦਾ ਕਰੀ ਜਾਂਦੇ
ਕਾਰਗਲ ਪਹੁੰਚ ਚੁੱਕੇ ਹਾਂ। ਕਾਰਗਲ,
ਫੌਜੀ ਹਟਦੇ ਹੀ ਨਹੀਂ। ਹਾਂਜੀ, ਸਤਿ ਸ੍ਰੀ ਅਕਾਲ ਫੌਜੀ ਸਾਹਿਬ।
ਇਹ ਆ ਕਾਰਗਲ ਦੀਆਂ ਗਲੀਆਂ।
ਹਾਂ ਫੌਜੀ,
ਇਹੋ ਜਿਹਾ ਸਿਸਟਮ ਹੈ ਇੱਥੇ ਜ਼ਿਆਦਾ।
ਵਲੌਗ ਬਣਾ ਰਿਹਾ, ਵਲੌਗ ਬਣਾ ਰਿਹਾ।
ਅੱਲਾਹੁ ਅਕਬਰ, ਅੱਲਾਹੁ ਅਕਬਰ।
ਲੈ ਮੈਂ ਸਪੀਕਰ ਤੇ ਕਰਦਾ, ਬੋਲ ਫੜੀ, ਬੋਲ।
ਦੱਸ ਮੈਨੂੰ ਕੀ ਕਹਿਣਾ,
ਹਾਂ, ਇੱਕ ਮਿੰਟ, ਇੱਕ ਮਿੰਟ।
ਨੰਬਰ ਲਿਖ ਲਾ, ਲਿਖਾ ਦੇ ਇਹਨੂੰ ਨੰਬਰ।
75088
ਇਹ ਆ ਕਾਰਗਲ ਬਾਬਿਓ।
32199। ਦੁਬਾਰਾ ਰਿਪੀਟ ਕਰ। ਹਾਂ, ਠੀਕ ਹੈ।
ਬੋਲਣਾ ਯਾਦ ਆ ਗਿਆ।
ਹਾਂ,
ਤੇ ਤੂੰ ਮੇਰਾ ਕੰਮ ਨਹੀਂ ਕੀਤਾ ਗਿਆ ਫੌਜੀਆ? ਹੈਂ?
ਵਾਹ ਜੀ ਵਾਹ,
ਹਾਂ, ਐ ਨਾ ਥੱਲੇ ਫੌਜੀ ਭੋਗ ਲੱਗ ਜੂਗਾ ਯਾਰ।
ਫੇਰ ਤੇਰੀ ਮੋਲੀ ਹੋਈ ਗੱਲ ਯਾਰ।
ਹੂੰ
ਕੋਈ ਭਾਰ ਰੋਟੀ ਰੋਟੀ ਖਾਈਏ।
ਗੱਡੀ ਹੌਲੀ ਹੋ ਗਈ।
ਕਾਰਗਲ
ਇੱਕ ਤਾਂ ਫੇਰ ਆ ਜਾਂਦਾ। ਆ ਖੜੀ ਮੇਰੀ ਜਿਪਸੀ
ਹਾਂ, ਗੱਡੀ ਲੱਗੀ ਹਜੇ ਪੈਸੇ ਨਹੀਂ ਇਕੱਠੇ ਹੋਏ ਇਹਦੇ ਕੋਲ।
ਕੰਮ ਤੇ ਆ।
ਜਿੱਦਣ ਹੀ ਇਹਦੇ ਕੋਲੇ ਪੈਸੇ ਇਕੱਠੇ ਹੋਣਗੇ।
ਆਪਾਂ ਜਿਹੜਾ ਕੁਝ ਕਹਿ ਤਾ ਨਾ।
ਉਹ ਭੈਣ ਦਾ ਯਾਰ, ਉਹ ਮੁੜਦਾ ਆਉਂਦੇ।
ਉਹ ਬਸ ਬਸ, ਉਹ ਬਸ ਜਾਈ, ਉਹ ਥੋੜਾ ਜਿਹਾ ਲੇਟ ਹੋ ਗਿਆ, ਜਾਈ ਵਾਪਸ।
ਓ ਯਾਰ ਕਿਉਂ ਯਾਰ ਤਾਰੀ ਸਾਰੀ ਵੀਡੀਓ।
ਜਿਹੜੇ ਆਹ ਸਾਰੇ ਸ਼ਾਟ ਲੱਗੇ ਹੋਏ ਅੱਗੇ ਪਿੱਛੇ, ਸਾਰੇ ਰੀਲਾਂ ਦੇ ਸ਼ਾਟ ਆ, ਇੰਸਟਾਗ੍ਰਾਮ ਤੇ ਪਾਉਣਾ ਸੀ ਥਾਰ ਦੀਆਂ, ਤੇ ਤਾਂ ਕਰਕੇ ਕਦੇ ਇੱਧਰ ਕਦੇ ਉੱਧਰ ਤਾਂ ਹੀ ਵਾਰੀ ਵਾਰੀ ਲੱਗੇ ਹੋਏ ਆ। ਇਹਨੂੰ ਵੀ ਇੰਜੋਏ ਕਰੋ ਫੁੱਲ ਤੇ ਨਜ਼ਾਰੇ ਲੁੱਟੋ।
ਹਾਂ ਹੁਣ ਦੇਖ ਦੇਖੋ
ਕੱਟ ਕੇ ਵੀਡੀਓ 4K ਕਰੀ, ਉਹ ਤਾਂ 4K ਕਰ ਲਾ, ਤਾਂ ਹੋ ਜੂ HD 60 ਆਈ ਜਾਂਦਾ।
ਆਏ ਕੀ
ਨਾ ਵੀਡੀਓ ਪਾਜ਼ ਨਹੀਂ ਹੁੰਦੀ,
ਬਹੁਤ
ਨਹੀਂ ਹੁੰਦੀ ਪਾਜ਼, ਸਿੱਧੀ ਕੰਟੀਨਿਊ।
ਉਹ ਯਾਰ ਕਿਵੇਂ ਆ
ਪਹਾੜਾਂ ਦੇ ਵਿੱਚ ਪਹਾੜ ਨਾ ਬਾਈ ਜੀ, ਦੇਖੋ ਆਹ ਦੇਖੋ,
ਪਹਾੜਾਂ ਦੇ ਵਿੱਚ ਪਹਾੜ,
ਪਹਾੜਾਂ ਦੇ ਵਿੱਚ।
ਆਹ ਵੇਖੋ ਪਹਾੜ
ਲੇਹ ਦੇ ਨਜ਼ਾਰੇ ਆ ਸਾਰੇ ਐਂ ਹੈ ਇੱਥੇ।
ਐਂ।
ਇੱਥੇ ਤੈਨੂੰ ਕਿਤੇ ਨਹੀਂ ਘਾਹ ਘੂ ਮਿਲਣਾ, ਮਾੜਾ ਮੋਟਾ ਕਿਤੇ ਮਿਲ ਜਾ ਠੀਕ ਆ, ਨਹੀਂ ਤਾਂ ਰਤੀਲੇ ਜਿਹੇ ਪਹਾੜ ਆ ਸਾਰੇ।
ਕੀ ਕਹਿ ਰਹੇ ਹੋ ਸਰ ਹੁਣ ਦੁਬਾਰਾ?
ਮੈਂ ਕਿਹਾ ਰਤੀਲੇ ਪਹਾੜ ਆ ਇੱਥੇ, ਕੋਈ ਇਹੋ ਜਿਹੀ ਕੋਈ ਉਹ ਨਹੀਂ, ਬਾਕੀ ਖੂਬਸੂਰਤੀ ਸਾਰੀ ਇੱਥੇ ਹੀ ਹੈ ਬਈ।
ਬਹੁਤ ਜ਼ਿਆਦਾ ਸੋਹਣਾ।
ਲੋਕ ਜਾਂਦੇ ਮਨਾਲੀ ਮਨੂਲੀ ਵੱਲ ਨੂੰ, ਉੱਥੇ ਨਾ ਜਾਓ, ਜੇ ਖੂਬਸੂਰਤੀ ਵੇਖਣੀ ਹੈ 4 ਰੁਪਈਏ ਤੇ ਲੱਗ ਜਾਂਦੇ ਆ, ਪਰ ਨਜ਼ਾਰਾ ਇੱਧਰ ਹੀ ਹੈ।
ਹਾਂ
ਵੇਖ ਹਾਂ ਤੂੰ ਇੱਕ ਵਾਰੀ ਸ਼ੀਸ਼ੇ ਨਾਲ ਐਂਡ ਲੱਗਿਆ ਪਿਆ।
ਜ਼ਿੰਦਗੀ 'ਚ ਇੱਕ ਵਾਰੀ ਜ਼ਰੂਰ ਆਉਣਾ ਬਣਦਾ ਹੈ, ਇੱਕ ਵਾਰੀ ਆਉਣਾ ਬਣਦਾ ਹੈ।
ਇੱਕ ਵਾਰੀ ਹਾਂ ਜ਼ਰੂਰ ਆਉਣਾ ਚਾਹੀਦਾ।
ਬਸ ਗਿਆਨੀ ਨਾਲ ਨਹੀਂ ਆਉਣਾ।
ਇਸ ਬੰਦੇ ਨਾਲ ਨਹੀਂ ਆਉਣਾ ਬਸ, ਜੋ ਵੀ ਹੈ।
ਇੰਜਨ ਹੈ ਨਹੀਂ ਇੰਨਾ ਇਹ ਚ ਖੁੱਲਿਆ, ਇੰਜਨ ਖੁੱਲਿਆ ਹੋਵੇ ਨਾ ਫੇਰ ਦਵੇ ਜ਼ੋਰ ਨਾਲ।
ਲੇਹ ਲੱਦਾਖ ਦੇ ਪਹਾੜ ਸ਼ੁਰੂ ਹੋ ਗਏ, ਬੱਦਲ ਜਮਾਂ ਨੇੜੇ ਹੀ ਇੱਧਰ।
ਨਹੀਂ ਨਹੀਂ, ਲੈ ਕੇ ਨਹੀਂ ਗਿਆ ਉਧਰ ਜੜ।
ਓਏ ਹੁਣੀ ਖਿੱਚੀ ਆ,
मतलब कितना चाहिए? इतना बहुत है।
ਇਤਨਾ ਤਾਂ ਹੈ ਨਹੀਂਗਾ।
ये है हमारे पास, देख लो।
ਕਿਆ ਹੋ ਗਿਆ? ਟਰੱਕ ਖਰਾਬ ਹੋ ਗਿਆ।
ਆ ਦੇਖਾਂ
ਚੱਕ ਸੇਵਾ 'ਚ ਹਿੱਸਾ ਪਾਇਆ ਬਾਈ ਦੇ। ਟਰੱਕ ਖਰਾਬ ਹੋ ਗਿਆ ਕਹਿੰਦਾ, ਉਹ ਟਰੱਕ ਗਰਮ ਗਰਮ ਹੋ ਗਿਆ ਕਹਿੰਦੇ ਚੜਾਈ ਤੇ। ਕੀ ਆ ਐਂ ਕਾ ਤੂੰ ਨਾ ਖਿੱਚ ਕੇ ਲੈ ਚੱਲ ਗਈ, ਰੱਸਾਂ ਕੱਢਾਂ ਬਾਹਰ। ਕੇਲੇ ਲਿੰਗ ਲੈ ਬਣਾ।
ਵੇਖੀ ਤਾਂ ਸਹੀ,
ਓਕੇ ਓਏ ਕੇਲੇ ਪਏ ਉਹਦੇ ਕੋਲ।
ਵੇਖੀ ਤਾਂ ਸਹੀ, ਪੰਗਾ ਲੈ ਗਏ।
ਪਹਾੜ ਦੇਖ ਲੈ ਕਿੰਨਾ ਚਿੱਟਾ ਤੇ ਉਹ ਵੇਲਾ ਸੜਕਾਂ ਸੜਕਾਂ ਨਹੀਂ ਦੀਦੀਆਂ ਦਾ ਟਰੱਕ ਦੇਖ ਲੈ ਡੱਬੀਆਂ ਸਿੱਖਾਂ ਵਾਲੀਆਂ
ਚੜਾਈ ਦੇਖ ਲੈ,
ਉਹ ਬਿਲਕੁਲ ਬਿਲਕੁਲ ਟੀਸੀ ਤੇ ਟਰੱਕ ਆਈ ਜਾਣਾ,
ਜਿੱਡੇ
ਜਾਣਾ ਕਿੱਥੇ ਆ?
ਬਿਲਕੁਲ ਟੀਸੀ ਤੇ।
ਦੇਖ ਲੈ, 6-7 ਪੌੜੀਆਂ ਪਹਾੜ ਦੇ ਹੀ ਚੱਕਰ ਵੱਟੀ ਜਾਣੇ ਆ, ਸੱਤ ਫੇਰੇ ਲਾਉਣੇ ਆ ਪਹਾੜ ਦੇ।
ਇਹ ਚੱਕਰ ਹੀ ਆ। ਉਹ ਬਿਲਕੁਲ ਟੀਸੀ ਦੇ ਉੱਤੇ ਜਾਂਦਾ ਆ, ਉਹ ਰਿਹਾ ਬਿਲਕੁਲ ਐਂਡ the railing.
ਠੇਕਾ ਕਿਉਂ ਦਿੱਤਾ ਸੀ ਐ ਪਹਾੜ ਨੂੰ ਐ ਘੁਮਾਉਣ?
ਇਹ ਠੇਕਾ
ਸਿੱਧੀ ਕਿਉਂ ਨਹੀਂ ਟਪਾਈ ਸੜਕ ਵਿੱਚ?
ਇਹਨੂੰ ਐਦਾਂ ਖਰਚਾ ਟਨਲ ਬਣਾਉਣ ਤੇ ਨਹੀਂ ਹੁੰਦਾ ਸੀ ਜਿੰਨਾ ਇਹਨਾਂ ਨੇ ਸੜਕਾਂ ਤੇ ਲਾਇਆ।
ਕੀ ਬਣਾਉਣ ਤੇ, ਕੀ ਬਣਾਉਣ ਤੇ?
ਟਨਲ ਟਨਲ ਆਲੇ ਟਨਲ ਹੀ ਹੁੰਦੀ ਆ।
ਟਨਲ
ਇੱਧਰ ਠੇਕੇ ਆਈ ਨਾ ਠੇਕੇਦਾਰ ਸਾਹਿਬ ਨੂੰ, ਅਵਤਾਰ ਸਿੰਘ,
ਟਨਲ। ਇਹ ਪੜਦਾ ਨਾ ਰਿਹਾ, ਇਹ ਕਨਵੈਂਟ ਚ ਨਹੀਂ ਕਨਵੈਂਟ ਚ ਪੜਦਾ।
ਅਵਤਾਰ ਸਿੰਘ ਮਾਨ ਨੂੰ ਠੇਕਾ।
ਸਾਡੀ ਬੈਂਡ ਆਈ ਸੀ 4.5।
ਮੈਨੂੰ ਠੇਕਾ ਦੇ ਦੇਣ ਬਈ, ਆਪਾਂ ਵੇਚਦੀ ਟਪਾ ਦਈਏ ਤੀਰ ਵਾਂਗੂ ਨੱਕ ਨੂੰ ਸਿੱਧੀ। ਇੰਨਾ ਠੇਕਾ ਸਹੀ ਗੱਲ ਹੈ, ਖਰਚਾ ਉਹ ਤੇ ਨਹੀਂ ਆਇਆ ਹੋਣਾ ਕਿ ਦੂਜਾ ਟਨਲ ਬਣਾਉਣ ਤੇ ਨਹੀਂ ਹੋਣਾ ਜਿੰਨਾ ਇਹਦੇ ਤੇ ਆ ਜਾਊਗਾ।
ਹੂੰ
ਉਹ ਵੇ ਕਿਸੇ ਨੇ ਲਾਈ ਜੱਟ ਨੇ ਗੱਡੀ ਕਵਰ ਕੁਵਰ ਚੜਾ ਕੇ, ਉਹ ਤੇਰੇ ਵਾਲੀ ਓਮਣੀ ਖੜੀ
ਕਿੱਥੇ ਆ ਬਈ? ਆ ਪਹਾੜ ਚੜ ਕੇ ਆਲਾ ਆ ਰੂਪ ਦੇ ਵਿੱਚ ਦੀ ਦੇਖਦਾ ਹੁਣ। ਆ ਪਹਾੜ ਚੜ ਕੇ ਉਹ ਪਿੱਛੇ ਵਾਲੇ ਪਹਾੜ ਹੋਰ ਚੱਕਣੇ ਆ। ਤੇ ਸਾਡੇ ਡਰਾਈਵਰ ਸਾਹਿਬ, ਜਿਨ੍ਹਾਂ ਦੇ ਲਈ ਤੁਸੀਂ ਜੋ ਕੁਝ ਕਹਿਣਾ ਚਾਹੋ ਕਹਿ ਸਕਦੇ ਹੋ।
ਪਹਾੜਾਂ ਨੇ ਆਪਣੇ
ਬਾਕੀ ਬਈ ਹੁਣ ਸੜਕ ਦਾ ਸੁਧਾਰ ਹੋ ਗਿਆ, ਹੁਣ ਤੁਸੀਂ ਆ ਸਕਦੇ ਹੋ।
ਹੂੰ ਬਿਲਕੁਲ। ਤੇ
ਅੱਗੇ ਵਾਲੀਆਂ ਗੱਲਾਂ ਗਈਆਂ ਹੁਣ।
ਆਪਾਂ ਸੜਕ ਬਣਾ ਦਿੱਤੀ, ਅੱਗੇ ਵਾਲੀਆਂ ਗੱਲਾਂ ਗਈਆਂ, ਲੋਕ ਕਹਿੰਦੇ ਸੀ ਸੜਕ ਖਰਾਬ ਆ, ਹੁਣ ਸੜਕ ਬਹੁਤ ਵਧੀਆ, ਨਜ਼ਾਰੇ ਲਓ।
ਠੇਕਾ ਵੀ ਤੁਹਾਨੂੰ ਹੀ ਮਿਲਿਆ ਸੀ।
ਅਸੀਂ 300 ਕਿਲੋਮੀਟਰ ਦਿਨੇ ਦਿਨੇ ਤੈਅ ਕਰਨੇ ਆ, 8 ਵਜੇ ਚੱਲ ਕੇ।
ਸਵੇਰ 8 ਵਜੇ ਤੇ ਗੱਡੀ ਚਲਾ ਰਹੇ ਨੇ, ਇੱਕ ਵਾਰੀ ਵੀ ਨਹੀਂ ਆਏ ਕਿ ਮੈਨੂੰ ਕਿ ਕੋਈ ਹੋਰ ਚਲਾ ਲਓ ਗੱਡੀ। ਸਰਦਾਰ
ਉਹ ਬੱਚਿਆਂ ਦੀ ਖੇਡਾਂ ਨਹੀਂ ਨਾ ਇਹ।
ਤੂੰ ਨਾ ਪਰ
ਛੱਡ ਨਾ ਲਈ ਫੋਨ 1x ਤੇ ਬਣੂ ਉਵੇਂ ਬਾਹਰ ਜਾ ਤੂੰ।
ਰੋਟੀ ਦਾ
ਹੌਲੀ ਚਲਾਣਾ ਫਿਰ,
ਓਏ ਉਦੋਂ
ਰਹਿਣ ਦੇ ਤੂੰ, ਸਨ ਰੂਪ ਚ ਵੀ ਬੜੀ ਘੈਂਟ ਆਈ ਜਾਂਦੀ ਆ।
ਓਏ ਭਰਾਵਾ ਕਾਲਾ ਇਹ ਬਾਹਰ।
ਲਓ ਜੀ ਦੇਖੋ ਇੱਕ ਮਿੰਟ, ਤੇਰੇ ਤੋਂ ਸ਼ੁਰੂ ਕਰ।
ਕੀ ਲੈ ਦੋ ਦੇਖੋ। ਇੱਕ ਨਾ ਗਾਲਾਂ ਵਾਲੀ ਬਣਾ ਮਾੜੀ ਤੇ
ਬੋਲੋ ਬਲੌਗਰ ਸਾਹਿਬ।
ਕਿਵੇਂ ਸੀ?
ਹਾਂਜੀ,
ਹਾਂਜੀ, ਕੀ ਹਾਲ ਚਾਲ ਜੀ ਦੋਸਤੋ?
ਸਤਿ ਸ੍ਰੀ ਅਕਾਲ ਦੋਸਤ।
ਸਤਿ ਸ੍ਰੀ ਅਕਾਲ ਜੀ। ਆ ਦਿਖਾਉਣ ਜਾ ਰਹੇ ਹਾਂ ਤੁਹਾਨੂੰ ਵਿਊ। ਇਹ ਆਪਣੇ ਕੰਪਿਊਟਰ ਤੋਂ ਬੋਲੇ।
ਮੈਨੂੰ ਬੋਲਣਾ ਬਹੁਤ ਘੱਟ ਆਉਂਦਾ ਹੈ। ਦੇਖੋ ਹੁਣ ਇਸ ਟਾਈਮ ਲੇਹ ਦੇ ਪਹਾੜਾਂ ਦੇ ਵਿੱਚ ਆ।
ਬਸ ਹਸਪਤਾਲ ਆ ਗਿਆ, 2 ਕਿਲੋਮੀਟਰ ਨੂੰ ਉੱਥੇ ਛੱਡ ਜਾਣਾ, ਆਪੇ ਘਰੇ ਜਾਵੇ ਨਾ ਜਾਵੇ, ਪਿੰਡ ਜਾਵੇ ਨਾ ਜਾਵੇ।
ਇਹਨੂੰ ਇੱਥੇ ਦਾਖਲ ਕਰਾ।
ਆ ਸਨਰੂਫ ਦੇ ਵਿੱਚੋਂ ਦੀ ਉੱਪਰ ਤੁਸੀਂ ਪਹਾੜ ਵੀ ਦੇਖ ਸਕਦੇ ਜੀ।
ਓ ਮਾਈ ਗॉड,
ਓ ਮਾਈ ਗੋਡ।
ਇਹਦੇ ਵਿੱਚ ਦੀ ਤਾਂ ਕੋਈ ਜ਼ਿਆਦਾ ਨਹੀਂ ਕਲੀਅਰ ਡੀਐਸਆਰ ਬਣ ਜਾਂਦੀ।
ਆ ਕੀ ਬੋਲਿਆ? ਦੁਬਾਰਾ ਬੋਲੀ।
ਕੀ ਗੱਲ ਆ ਦੱਸ।
ਓਏ ਆ ਪਹਾੜਾਂ ਦੇ ਵਿੱਚ ਦੀ ਪਹਾੜ ਚੀਰਦੇ ਹੋਏ ਸਾਹਮਣੇ ਦੀ ਦਿਖ ਰਹੇ ਨੇ।
ਪਹਾੜਾਂ ਦੇ ਵਿੱਚ ਸੜਕ ਦੀ ਇੱਕ ਲੰਘਦੀ ਹੋਈ।
ਜਿਸ ਟਾਈਮ ਇਹ ਵੀਰ ਜੀ ਤੇ ਇੱਕ ਆ ਸਾਡੇ ਮੇਨ ਚੈਨਲ ਦੇ ਕਹਿ ਸਕਦੇ ਆ ਵੀ ਜਿਨ੍ਹਾਂ ਨੇ ਬਣਾਇਆ ਹੈ ਚੈਨਲ, ਮੇਰੇ ਸਾਹਿਬ ਦੇ ਡਰਾਈਵਰ ਸਾਹਿਬ, ਤੇ ਇਹ ਆਏ ਸੀ ਪਿਛਲੇ ਵਾਰੀ ਤੇ ਉਦੋਂ ਇਹਨਾਂ ਬਾਕੀ ਆਹ ਵਾਲੀ ਸੜਕ ਬਣੀ ਨਹੀਂ ਸੀ।
ਡਰਾਈਵਰ, ਮੇਨ ਚੈਨਲ ਦੇ ਡਰਾਈਵਰ।
ਉਹਦਾ ਦੂਜੂ ਸੀ ਆਫ ਰੋਡ ਸੀ।
ਹਾਂ, ਉਦੋਂ ਕੱਚਾ ਰੋਡ ਸੀ। ਦੇਖੋ ਹੁਣ ਇਸ ਟਾਈਮ ਮੈਂ ਤੇ ਇੱਕ ਆਹ ਪਰਸਨ ਆਹ ਵਾਲਾ,
ਹੁਣ ਅਸੀਂ ਗ੍ਰਾਂਟ ਦੇ ਕੇ ਗਏ ਸੀ।
ਉਦੋਂ ਇਹਨਾਂ ਨੇ ਗ੍ਰਾਂਟ ਦਿੱਤੀ, ਜਿੰਨਾ ਚਿਰ ਅਸੀਂ ਆਉਣਾ ਸੀ ਉਹ ਹੁਣ ਨੂੰ ਅਸੀਂ ਆ ਚੁੱਕੇ ਆ ਤੇ ਸੜਕ ਮਲਾਈ ਵਰਗੀ ਪਈ ਆ, ਹੁਣ ਕੰਪਲੀਟ ਆ।
ਹੁਣ ਕੰਪਲੀਟ ਹੋ ਗਈ।
ਆਹ ਦੇਖੋ ਜੀ।
ਆ ਜਵਾਕਾਂ ਦੀ ਕਿਸਮਤ ਚੰਗੀ ਹੈ ਜਿਹੜੇ ਆਇਆ ਕਿ ਜਿੱਲਾ ਹੁੰਦਾ ਹੁੰਦਾ ਨਾ ਉਦੋਂ, ਤੇ ਫਿਰ ਇਹਨਾਂ ਨੇ 5-5 ਕਿਲੋਮੀਟਰ ਹਸਪਤਾਲ ਭਾਲਿਆ ਕਰਨਾ ਸੀ।
ਨਹੀਂ, ਇਹ ਨਹੀਂ ਭਾਲਣਾ ਹੀ ਆਪਾਂ, ਫੇਰ ਵੀ ਨਹੀਂ ਭਾਲਦੇ।
ਆ ਉਲਟੀਆਂ ਕਰਦੇ ਜਾਣਾ ਸੀ ਤੂੰ, ਤੇਰੇ ਵਰਗਾ ਉਲਟੀਆਂ ਕਰਦਾ ਸਕਦਾ ਤੈਨੂੰ।
ਉਹ ਬਾਈ ਏਡੇ ਮਾਲਕ ਨੇ ਨਾ ਢੀਠ ਬਹੁਤ ਬਣਾਈ ਆ ਚਮੜੀ।
ਪਤਾ ਹੀ ਆ, ਖੜੇ ਤਾਂ ਜਾਂਦਾ ਨਹੀਂ।
ਕਿਹੜੇ
ਹਲੇ ਨਵੇਂ ਪਾ ਕੇ ਜਾਣਗੀਆਂ ਵੀਡੀਓ ਤਾਂ।
ਯਾਨੀ ਉਹ ਪਹਾੜ ਉਧਰਲੇ ਪਾਸੇ ਜੇ ਰੋਕ ਲਾ ਗੱਡੀ 4x4 ਕਰਕੇ।
ਮੈਂ ਤਾਂ ਚੜਾ ਕੇ ਦਿਖਾਊਂ, ਉਹਲੀ ਟੈਨਸ਼ਨ ਨਾ ਲੈ।
ਅੱਛਾ
ਪਤਾ ਕਿੱਥੇ? ਜਿੱਥੇ ਮੈਗਨੇਟ ਹਿੱਲ ਆਊਗਾ ਨਾ, ਉੱਥੇ ਜਗ੍ਹਾ ਮੈਗਨੇਟ ਹਿੱਲ ਆਊਗਾ, ਉੱਥੇ ਜਗ੍ਹਾ ਤਾਂ ਨੂੰ ਬਣੀ।
ਹੈ, ਹਾਂ
ਮੈਂ ਚੜਾ ਕੇ ਦਿਖਾਊਂ ਜਿਹੜਾ ਮਰਜ਼ੀ ਚੜ੍ਹ ਦੇ, ਮੈਂ ਇੱਥੋਂ ਨਹੀਂ ਛੰਡ ਕੇ, ਜਿਵੇਂ ਉਹ ਦੁਬਈ 'ਚ ਨਹੀਂ ਚੜਾਉਂਦੇ ਹੁੰਦੇ ਸ਼ੇਖ ਜੇ ਤਾਂ ਨੂੰ, ਉਵੇਂ ਜਾਊਗੀ ਵੇਖੀ
ਉਹ ਚਲਾ ਕੇ ਚੜਾਏਗਾ। ਹਾਂ ਉਹ ਤਾਂ ਡਾ ਵੀ ਦਿੰਦੇ ਨੇ ਨਾ, ਪਰਲੇ ਪਾਸੇ ਜਾਂਦੀ ਹੈ ਉੱਡਦੀ।
ਤੂੰ। ਬਸ ਵੇਖਣਾ, ਤੁਸੀਂ ਹੈਰਾਨ ਹੋਣਾ ਬਸ।
ਹੈਰਾਨ ਜਿਹੜੇ
ਘਰੇ ਨਾ
ਬਸ ਤੁਸੀਂ 500-500 ਪਹਿਲਾਂ ਹੀ ਕਢਾ ਲੈਣਾ ਕੈਸ਼, ਇਹ ਮੁੜੇ ਨਾ ਮੁੜੇ, ਇਹ ਪਲਟ ਨਾ ਆਵੇ, ਉੱਥੇ ਖੜ ਜੇ, ਇਹਦਾ ਕੋਈ ਭਰੋਸਾ ਨਹੀਂ।
ਮੇਰੀ ਗੱਲ ਸੁਣ, ਮੇਰੀ ਗੱਲ ਸੁਣ।
5-500 ਕੇ 2.5-2.5 ਲੱਖ।
500-500 ਰੁਪਈਆ ਤਾਂ ਰੱਖੋ, ਉਹ ਤਾਂ ਤੁਹਾਡੇ ਬੀਮਿਆਂ 'ਚ ਹੀ ਮਿਲ ਜੂਗਾ। ਤੁਹਾਡੇ ਦੌਰਾ ਪਿਆ ਲੈ, ਤਾਰੀ ਪਲਟੀ ਜਾਣਾ, ਤੁਹਾਡੇ ਤੋਂ ਦੇਖਿਆ ਨਹੀਂ ਆਣਾ ਵੀ ਘਰੇ।
ਸਭ ਤੋਂ ਪਹਿਲਾਂ ਤਾਂ ਤੈਨੂੰ, ਸਭ ਤੋਂ ਪਹਿਲਾਂ ਇਹਨੂੰ ਦੌਰਾ ਪੈਣਾ ਆਪਣੇ।
ਜੇ ਗੱਡੀ ਨੂੰ ਕੁਛ ਹੋ ਗਿਆ ਕਹਿੰਦੇ
ਉਹ ਪਰ ਮੇਰੇ
ਯਾਰ ਉਹ ਤੇ ਦੇਖ ਲੈ, ਤੁਸੀਂ ਉਦੋਂ ਕਹਿੰਦੇ ਸੀਗੇ ਵੀ ਜਵਾਕ ਆਉਣਗੇ, ਔਰ ਜਦੋਂ ਦੇ ਜਵਾਕ ਆਹ ਲੋਲੀਪੌਪ ਚੱਕ ਲਏ, ਉਦੋਂ ਦੇ ਜਵਾਕ ਵੀ ਨਹੀਂ ਆਇਆ।
ਇਹ ਗਾਂਹ ਵਾਲੇ ਪਿੰਡਾਂ ਚ ਆਉਂਦੇ ਹੁੰਦੇ ਬਈ,
ਲੇਹ ਵਾਲੇ ਪਿੰਡਾਂ 'ਚ।
ਹਾਂ ਗਾਂ
ਗਾਂਹ ਆਉਣਗੇ ਦੇਖ।
ਅਰੇ ਅੰਕਲ ਆ ਗਏ ਇੱਕ।
ਥੋੜੀ ਸ਼ਾਮ ਹੋ ਜੂ ਹੁਣ।
ਸ਼ਾਮ ਨੂੰ ਕੀ ਜਵਾਕ ਵਿਹਲੇ ਹੋ ਜਾਂਦੇ ਨੇ।
ਅਜੇ 100 ਕਿਲੋਮੀਟਰ ਪਿਆ, ਇਹ ਬਹੁਤ ਵਾਟ ਪਈ ਆ, ਹਜੇ ਪੁਆਇੰਟ ਆਉਣਗੇ ਹੁਣ।
ਲੈ 100 ਕਿਲੋਮੀਟਰ ਰਹਿ ਗਿਆ ਡੈਸਟੀਨੇਸ਼ਨ ਤੋਂ, ਸਿਰਫ 100 ਕਿਲੋਮੀਟਰ ਦੂਰ ਸੀ।
ਓਕੇ, ਡਨ ਬਸ।
2 ਮਿੰਟ ਸਟਾਰਟ ਹੀ ਰੱਖਣੀ ਪੈਣੀ।
ਕਿਉਂ?
ਉਹ ਇੱਕਦਮ ਗਰਮ ਹੁੰਦਾ ਨਾ ਇੰਜਣ।
ਪਾਣੀ ਨੇ ਕਦੇ ਪਾਣੀ ਇੱਧਰ ਕਦੇ ਉੱਧਰ ਹੈ।
ਪਹਾੜ ਘੁੰਮੇ ਜਾਂਦੇ ਆ, ਉਹ ਤਾਂ ਉੱਥੇ ਹੀ ਚੱਲੀ ਜਾਂਦਾ।
ਉਹਦਾ ਫਲੋ ਸਿੱਧਾ ਇੱਧਰ। ਗਿਆਨੀ ਫੋਟੋਆਂ ਵੇਖੀ ਜਾਂਦਾ ਆਪਦੀਆਂ।
ਭੈਣ ਚ ਫੋਟੋਆਂ ਵੀ ਬੜੀਆਂ ਘੈਂਟ ਆਈਆਂ।
ਆ ਮੇਰੀ ਨਹੀਂ ਖਿੱਚੀ ਤੂੰ ਉੱਥੇ।
ਸਾਲਿਆ ਪਈਆਂ ਆ ਲੈ, ਉੱਥੇ ਹੀ ਤਾਂ ਖੜੇ ਆ।
ਕਿੱਥੇ ਆ?
ਹੋਰ
ਅੱਖਾਂ ਵੇਖ ਮੇਰੀਆਂ।
ਓਏ ਕਰ ਲਾਂਗੇ ਚਿੱਟੇ ਨਾ
ਲੁੱਲਦੀਆਂ ਅੱਖਾਂ ਐਨਕਾਂ ਚ ਹੁਣ ਕਿੱਥੇ ਦੀ ਨਹੀਂ ਆ।
ਹਾਂ ਭੈਣ ਚੋ, ਐਨਕ ਦੀ ਰੋਸ਼ਨੀ, ਐਨਕ ਹੀ ਪਈ ਜਾਂਦੀ ਆ ਭੈਣ ਚੋ ਅੱਖਾਂ 'ਚ ਮੇਰੇ।
ਲੈ ਅੱਗੇ ਐ ਵੇਖੀ, ਲੈ ਅੱਖਾਂ ਵੇਖ ਲੋ, ਲੈ ਅੱਖਾਂ ਭੈਣ ਚ ਤਾਂ ਹੋਰ ਐ ਅੱਖਾਂ ਓਏ ਵੇਖ।
ਤੇ ਐਨਕ ਹੀ ਪਊਗੀ, ਹੋਰ ਕੀ ਪਊ।
ਇੱਥੋਂ ਤੱਕ ਰੇਂਜ ਮੰਗਾ ਲਈ, ਆਪਾਂ ਕਰਾਂਗੇ ਕੀ?
ਉਹ ਚੱਲ ਗਾਣੇ ਚੱਲੀ ਜਾਣਗੇ ਹੁਣ, ਆ ਗਾਣਾ ਅੱਧਾ ਹੀ ਡਾਊਨਲੋਡ ਹੋਇਆ। ਜਾ ਖੜ ਜਾ, ਖੜ ਜਾ, ਕੋਈ ਨਹੀਂ ਪੁੱਤ,
ਪਹਾੜ ਤਾਂ ਐਡੇ ਆ ਤੇ ਬਰਫ ਬੁਰਫ ਤਾਂ ਆਵੇ ਮਾੜੀ ਮੋਟੀ।
ਉਹ ਬਰਫ ਹੁਣ ਅਸੀਂ ਕੀ ਕਰ ਗਏ ਭੈਣ ਚੋਦ।
ਕੋਈ ਨਹੀਂ, ਕੋਈ ਨਹੀਂ, ਇੱਕ ਮਿੰਟ ਆਉਣਗੇ।
ਇਹਨੂੰ ਇਹ ਮੇਰੀ ਗੱਲ ਸੁਣ, ਇਹਨੂੰ ਪੈਂਗੋਂਗ ਲੇਕ 'ਚ ਧੱਕਾ ਦੇਣਾ।
ਲੇਕ 'ਚ ਜਾਏਗਾ ਨਾ, ਲੇਕ 'ਚ ਤੇਰਾ ਸੀਂਡ ਨਹੀਂ ਬੰਦ ਹੋਣਾ, ਤੈਨੂੰ ਦੱਸੀ ਨਾ, ਲੇਹ 'ਚ ਇਹੋ ਜਿਹਾ ਸਿਸਟਮ ਹੈ।
ਨਹਾ ਕੇ ਆਉਣਾ ਲੇਕ ਚ ਆਪਾਂ।
ਜੇ ਨਾ ਇਹਨੂੰ ਧੱਕਾ ਦਿੱਤਾ ਗਿਆ ਗਿਆਨੀ।
ਉਹ ਵੀਡੀਓ ਨਹੀਂ ਦੇਖੀ ਉਹਦੀ ਮੂਵੀ ਕਿਤੇ ਮਹੀਨਾ 2 ਮਹੀਨੇ ਤੱਕ ਖੁੱਲਦਾ ਰਾਹ ਆ ਉਹ, ਤੇ ਭੈਣ ਚ ਕੋਟ
ਹਾਂ
ਓਹ
ਕਿੰਨੇ ਪਾਏ ਹੁੰਦੇ ਆ ਉਹ 3 ਇਡੀਅਟ 'ਚ।
ਹੋਰ
ਅੱਛਾ ਜੀ।
ਬਿਲਕੁਲ।
ਕੁਛ ਬਾਈ ਮੀਂਹ ਨਹੀਂ ਪਏ ਨਾ, ਗਰਮੀ ਸਾਰੇ ਕਿਤੇ ਬਾਹਰ ਹੀ ਆ।
ਯਾਰ ਮੈਂ ਤੈਨੂੰ ਦੱਸ ਦਿੰਦਾ, ਲੇਹ ਪਹੁੰਚ ਗਿਆ ਇਹ ਉੱਥੇ ਪੈਂਗੋਂਗ ਲੇਕ, ਰਾਹ 'ਚ ਹੀ ਇਹ ਆਖੂਗਾ ਵੀ ਮੈਂ ਤਾਂ ਮਰ ਗਿਆ।
ਸਾਡੇ ਲਈ ਬਹੁਤ ਬਰਫ਼ ਸੀ ਭੈਣ ਚੋਦ, ਵੀਡੀਓ ਵੇਖਿਆ ਨਹੀਂ ਉਹ ਤੂੰ?
ਬਹੁਤ ਬਰਫ਼ ਸੀਗੀ, ਮੂੰਹ ਤੇ ਮੂੰਹ ਬਰਫ਼ ਨਾਲ ਭਰੇ, ਬੁਰਾ ਹਾਲ।
ਹੋਰ ਭੈਣ ਚੋਦ ਤਾਂ ਕਹਿੰਦੇ ਬਰਫ਼ ਨਾ ਪਵੇ, ਸਾਲੇ ਮਰਨ ਹੋਏ ਨਾ ਬਰਫ਼ 'ਚ। ਆਏ ਮੌਸਮ ਵੇਖਣਾ, ਆਏ ਚੀਜ਼ਾਂ ਵੇਖਣੀਆਂ ਘੈਂਟ ਲੱਗਦੀਆਂ।
ਆਪਾਂ ਗਏ ਆ ਬਰਫ ਚ ਸ਼ਿਮਲੇ ਉਹ ਕੀ
ਹਾਂ, ਉਹ ਨਜ਼ਾਰਾ ਨਹੀਂ ਆਉਂਦਾ ਫਿਰ ਵੇਖਣ ਦਾ, ਬੰਦਾ ਹੂ ਐਂ ਜੇ ਕਰੀ ਜਾਂਦਾ।
ਓਏ ਮੇਰੀ ਗੱਲ ਸੁਣ, ਆਹ ਕਿਹਨੇ ਖੋਲਿਆ?
ਤੂੰ ਹੀ ਖੋਲਿਆ ਸੀ। ਰਿਸ਼ ਦੇਖੋ ਵੀਰ ਜੀ,
ਲਓ ਵੀ ਕਹਿੰਦੇ ਪਹਾੜ ਆਪਦੇ ਵੱਲ ਆ ਰਿਹਾ ਸਾਡੇ, ਅੱਗੇ ਜਾ ਕੇ ਸੜਕ ਮੋਕੀ ਆ ਕਿ ਹੈਗੀ ਆ।
ਉਹ ਸਾਲ ਨੂੰ ਹੇਠਾਂ ਨਾ ਦੇ ਦੀ ਕੀ ਗਲਹਿਰੀ ਜੀ ਕੀ ਆ।
ਮੋਲੀ ਜੇ ਤੈਨੂੰ ਚੱਕ ਕੇ ਉਹ ਪਹਾੜ ਤੋਂ ਆਹ ਤਿੱਖੇ ਪਹਾੜ ਤੇ ਮਾਰਿਆ ਹੋਵੇ।
ਪਹਿਲੀ ਗੱਲ ਇਹ, ਤੂੰ ਪਹਿਲਾਂ ਬਾਂਹ ਠੀਕ ਕਰਾ ਕੇ ਆ, ਫਿਰ ਗੱਲ ਕਰ।
ਮੋਲੀ ਦਾ ਮੰਨਦਾ ਕਿ ਨਹੀਂ ਮੰਨਦਾ? ਇੱਧਰ ਹੈਗੀ ਨਾ ਜੰਨਤ ਦਾ।
ਜੰਨਤ ਦਾ ਹੈ
ਜੰਨਤ ਤਾਂ ਹੈਗੀ ਆ, ਪਰ ਜੇ ਮੋਲੀ ਡਰਾਈਵਰੀ ਕਰੇ ਫੇਰ।
ਲਈ ਮਾੜਾ ਐਡਾ ਕੱਚਾ ਡਰਾਈਵਰ ਕਿਵੇਂ ਯਾਰ।
ਓ ਯਾਰ ਮੈਂ ਤਾਂ ਐਂ ਕਰੀ ਜਾਊ ਬਈ।
ਇਹ ਤਾਂ ਬਸ ਬੁੜੀਆਂ ਪੁਰਾਣੀਆਂ,
ਯਾਰ ਮੈਂ ਨਾ ਜੇ ਮੋਲੀ ਡਰਾਈਵਰੀ ਕਰੇ ਜ਼ਿਆਦਾ ਨਹੀਂ ਜੰਨਤ ਆ ਯਾਰ।
ਨਾ ਨਾ
ਕਿਉਂ ਨਹੀਂ ਸਾਰੀ ਗੱਲ ਸਮਝ ਤੁਸੀਂ? ਅੱਗੇ ਗੱਲ ਤਾਂ ਸੁਣੀ ਨਹੀਂ।
ਪੁਰਾਣੀਆਂ ਬੁੜੀਆਂ ਤਰ੍ਹਾਂ ਨਾ ਨਿੰਦਣਾ ਹੁੰਦਾ ਹਰੇਕ ਗੱਲ ਤੇ।
ਕੋਠੀ ਜੱਟ ਦੀ ਕਿਸੇ ਦੀ। ਆ ਪਾਣੀ ਵੇਖੋ ਆਉਂਦਾ ਜਿਵੇਂ ਗਾਰ ਇੱਥੋਂ ਥੱਲੋਂ ਨਿਕਲੀ ਹੁੰਦੀ ਧਰਤੀ ਤੋਂ। ਲਓ ਵੀ ਕਹਿੰਦੇ ਮੁੰਡਿਆਂ ਨੇ ਵਰਨਾ ਲਾ ਲਈ ਸਾਈਡ ਤੇ, ਡਰਾਈਵਰ ਚੇਂਜ ਕਰਨਾ ਹੋਣਾ ਜਿਵੇਂ ਅਸੀਂ ਕਰਦੇ ਆ।
ਨਾਲੇ ਪਹਿਲਾਂ ਮੈਂ ਸੀ ਤੇ ਹੁਣ ਇਹ ਹੈ।
ਉਹ ਦੇਖੋ ਸਾਹਮਣੇ ਪਹਾੜ ਤੇ ਚੜਨਾ ਹੋਵੇ ਜਿਹੜਾ ਹਰਾ, ਉਹ ਦੇਖੋ।
ਤੂੰ ਤਾਂ ਕਹਿੰਦਾ ਸੀ ਇੱਥੇ ਹਰਿਆਲੀ ਨਹੀਂ ਹੈਗੀ।
ਹਰਿਆਲੀ ਤਾਂ ਤਾਂ ਹੈਗੀ ਹੋਈ ਆ ਹੁਣ।
ਮਾੜਾ ਮੋਟਾ ਕਿਤੇ ਗਣੀ ਸ਼ਣੀ ਪੈਂਦੀ ਆ।
ਹੁਣ ਆਏ ਰੋਟੀ ਪਾਣੀ ਤਾਂ ਇਹ ਖਾਂਦੇ ਹੀ ਆ, ਸਾਹ ਵੀ ਲੈਂਦੇ ਆ।
ਤੇਰੀ ਮੈਂ ਜਾਂਦੀ ਲਈ ਕੱਢ,
ਉਹ ਵੇਖ ਪਤੰਦਰਾ ਕਿੱਥੇ ਟਲਦੀ ਆਲਟੋ, ਆਲਟੋ ਜਾਂਦੀ ਚੀਰਦੀ।
ਮੈਂ ਜਾਂਦੀ ਲਈ ਕੱਢ ਕੇ
ਇਹੀ ਕਿਤੇ ਪੰਜਾਬ ਦੇ ਸਿੱਧੇ ਰੋਡ ਤੇ ਹੁੰਦਾ ਨਾ, ਖਹਿ ਕੇ ਸੁੱਟ ਦਿੰਦੇ।
ਉਰਲਾ ਮਾਰ ਕੇ ਪਰਾਂ।
ਦੇਖੋ ਜੀ, ਲੇਹ ਰਹਿ ਗਿਆ 77 ਕਿਲੋਮੀਟਰ ਤੇ।
ਬਸ ਹੁਣ ਤਾਂ ਆ ਗਏ ਆਪਾਂ।
ਹੁਣ ਤਾਂ ਲੇਹ ਚ ਹੀ ਆ ਬਸ, ਸਮਝ ਲਾ। ਹੁਣ ਤਾਂ ਮੈਗਨੇਟ ਹਿੱਲ ਆਊਗੀ, ਹਿੱਲ ਆ ਗਈ ਤੇ ਬਸ ਲੇਹ ਆ ਗਿਆ।
ਹਾਂ, ਇੱਥੇ ਦਿਖਾਉਣੇ
ਹਿੱਲ ਤੋਂ ਬਾਅਦ ਗੁਰਦੁਆਰਾ ਸਾਹਿਬ ਜੀ, ਉਦੋਂ ਮੁੜ ਕੇ
ਪੱਥਰ ਸਾਹਿਬ ਗੁਰਦੁਆਰਾ ਆ ਗਿਆ।
ਫਿਰ ਨਹਾ ਧੋ ਕੇ ਗੁਰਦੁਆਰਾ ਸਾਹਿਬ ਮੱਥਾ ਟੇਕਣ।
ਲੇਹ। ਉਹ ਦੇਖੋ ਜੀ ਕਿਰਾਂ ਡੱਡੀ ਬਣੀ ਹੋਈ ਪਹਾੜ ਤੇ ਫੌਜੀਆਂ ਵੀਰਾਂ ਨੇ ਬਣਾਈ ਹੋਈ, ਉਹ ਸਾਹਮਣੇ ਵਿਚਾਲੇ ਜਮਾ।
ਵਿਊ ਦੇਖ ਤੂੰ ਕਿੱਡਾ ਯਾਰ, ਪੱਥਰ ਪੁੱਥਰ ਐਂ ਕਰਕੇ ਸੜਕਾਂ ਬਣੀਆਂ।
ਹਾਂ, ਕਿਆ ਬਾਤ ਹੈ, ਕਿਆ ਬਾਤ ਹੈ।
ਕਿਆ ਬਾਤ ਹੈ।
ਸੜਕਾਂ ਤਾਂ ਆਏ ਜੀਆਂ ਹੁਣ ਪਿੰਡਾਂ 'ਚ ਵੀ ਮੈਂ ਤਾਂ ਨਾ ਆਏ ਪਹਾੜ ਹੋਣ।
ਓਏ ਸੜਕ ਇਹਨਾਂ ਨੇ ਵਾਕਈ ਸਿਰਾ ਬਣਾ ਦਿੱਤੀ ਵੀ ਇੱਥੋਂ ਲੈ ਕੇ ਵੇਖ ਲੈ ਕਿੰਨੀ ਆ ਉਖਲੀ ਆਈ ਨਹੀਂ ਗਈ।
ਸੜਕ ਬਹੁਤ ਐਂਡ ਬਣਾਤੀ, ਉਖਲੀ ਲੱਗਦੀ ਨਹੀਂ, ਮੈਂ ਤਾਂ ਹਿੱਲਿਆ ਹੀ ਨਹੀਂ।
ਹਾਂ
ਆਹ ਵੇਲੋ ਮੇਰਾ ਗੋਡਾ ਹਿੱਲਦਾ ਤਾਂ ਹਿੱਲਦਾ।
ਓਏ ਅਸ਼ਲੀਲਤਾ ਦਿਖਾ ਰਹੇ ਹੋ ਤੁਸੀਂ ਜਨਤਾ ਨੂੰ।
ਹਾਂ, ਮੈਥੋਂ ਅੱਜ ਤੱਕ ਪਿਆਰ ਦੀਆਂ ਰਮਜ਼ਾਂ ਨਾ ਆਈਆਂ, ਰਮਜ਼ਾਂ ਨਾ ਆਈਆਂ, ਤੈਨੂੰ ਸਮਝ ਨਾ ਆਈਆਂ।
ਚੱਲ।
ਪੱਕਾ ਪਤਾ ਕਹਿੰਦਾ ਇਹ ਸੜਕ ਆ ਗਈ ਸਿੱਧੀ ਸੜਕ
ਹੁਣ ਮੈਂ ਛਿੱਲ ਪਈਆਂ ਅੱਗੇ ਲੋਕ ਭਜਾਉਣ ਤੋਂ ਬਾਅਦ।
ਨਵੀਂ ਬਣੀ ਜਾਂਦੀ ਆ ਹੁਣ ਤਾਂ ਬਹੁਤ ਪ੍ਰਭਾਵ ਪੈ ਗਿਆ ਬਈ। ਸੜਕਾਂ ਸੜਕਾਂ ਤਾਂ ਨਿਕਲ ਗਈ ਜੇ ਆਪਾਂ ਸੜਕ ਤੇ ਜਾਂਦੇ ਹਾਂ ਤਾਂ ਪੂਰੀ ਆਸੇ ਪਾਸੇ ਬਣਾ ਦੇ। ਇੱਕ ਹੋਰ ਆਊਗੀ ਮੈਨੂੰ ਲੱਗਦਾ, ਸਿੱਧੀ ਥੋੜੀ ਆਉਣ ਹੀ ਰੱਖੇ।
ਉਹ ਪੈਰ ਲਗਾਉਂਦੀ ਨਹੀਂ, ਉੱਚੀ ਨਹੀਂ ਮਿਲੀ ਮੈਨੂੰ।
ਉਹ ਦੇਖ ਲੈ ਬਰਫ਼, ਕਹਿੰਦਾ ਬਰਫ਼ ਨਹੀਂ ਦਿਖੀ। ਆਪਣੇ ਤਾਂ ਹੈ ਨਹੀਂ ਸੀ ਮਿਲਿਆ ਹਨਾ ਇਹ ਪਹਿਲਾਂ।
ਲੈ ਜਾ ਗਾਂਹ ਠੰਡ ਜ਼ਿਆਦੇ ਆ।
ਗਾਂ ਠੰਡ ਜ਼ਿਆਦਾ ਮੱਲੀ ਕੀ ਹੈ। ਉੱਤੇ ਚੜਾਈ ਲਿਆਉਣਾ ਆ ਗਿਆ।
ਹੁਣ ਫੋਟੋ ਖਿੱਚੀ ਇੱਕ ਸੈਕਿੰਡ, ਫੋਟੋ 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 ਪੋਰਟਰੇਟ।
ਸਹੀ ਗੱਲ, ਫੋਟੋ ਕਰੀਏ ਤੂੰ
ਮੈਂ
ਮੈਂ ਵੀ ਤਾਂ ਫਿਰ ਉਹ ਲੈ ਆ ਗਿਆ।
ਹੁਣ ਨਹੀਂ ਗਈ ਟੁੱਟਦੀ।
ਕਰਤੀ ਚੱਕੀ। ਗੱਡੀ ਵੀ ਤਾਂ ਫਿਰ ਤੇਜ਼ ਜਾਂਦੀ ਵੀ ਤਾਂ ਨਹੀਂ ਫਿਰ। ਤਾਰੀ, ਗੱਡੀ ਰੋਕੀ ਵੀ ਨਹੀਂ ਤਾਂ ਫਿਰ ਭੁੱਖ ਲੱਗੀ ਵੀ ਤਾਂ ਨਹੀਂ ਫਿਰ, ਫਿਰ ਢਾਬਾ ਦਿਖਿਆ ਵੀ ਤਾਂ ਨਹੀਂ ਫਿਰ, ਤੂੰ ਟਪਾਈ ਵੀ ਤਾਂ ਨਹੀਂ ਫਿਰ,
ਮੇਰੀ ਬਣਾਈ ਵੀਡੀਓ ਆ ਵਾਲੀ।
ਤੂੰ ਹੌਲੀ ਕੀਤੀ ਵੀ ਤਾਂ ਨਹੀਂ ਫਿਰ, ਨਾ ਤੇਜ਼ ਭਜਾਈ ਵੀ ਤਾਂ ਨਹੀਂ ਫਿਰ।
ਕੌਣ ਹੱਥ ਕੱਢ।
ਉਹ ਤਾਂ ਬੈਠ ਅੜ ਕੇ।
ਕੀ ਹੋ ਗਿਆ?
ਬਾਈ ਜੀ ਸਾਈਡ ਮੰਗਦੇ ਸੀ ਟਰੱਕਾਂ ਵਾਂਗੂ।
ਓਏ ਓਏ, ਕਹਿੰਦੇ ਸਾਨੂੰ ਜੀਪ ਜੀਪ ਨਹੀਂ ਕਹਿ ਸਕਦਾ।
ਸਾਹਮਣੇ ਉਧਰ ਉਧਰ ਸਾਹਮਣੇ ਸਾਹਮਣੇ ਦੇ।
ਇਹ ਨਿਗਾਹ ਮੱਛਰ ਆ ਛੋਟੇ ਤੇ ਮਾਮੂਲੀ ਜੀ ਸ਼ੈ ਆ, ਤੂੰ ਕੀ ਖੰਗ ਸਕਦਾ ਦੱਸ ਸਾਡੇ ਨਾਲ ਵੀ ਤਾਂ ਛੋਟੀ ਜਿਹੀ ਮਾਮੂਲੀ ਸ਼ੈ ਆ, ਕੀ ਮੱਛਰ ਜਿਹਾ।
ਉਹ ਕਹਿੰਦੀ ਥਾਰ 'ਚ ਨਹੀਂ ਗੇੜਾ ਮਾਰਦੀ।
ਤੈਨੂੰ ਵੀਡੀਓ ਬਣਾਉਂਦੇ ਨੇ। ਚੱਕ ਲਿਆ ਓਏ, ਬਚ ਕੇ ਨਹੀਂ ਮਾਰਤੇ ਸੀ ਮੋਲੀ ਵਰਗਾ। ਮੈਂ ਤਾਂ ਥਾਂ ਤੇ ਹੀ ਮਰ ਗਿਆ।
ਸ਼ਬਦਾਂ ਦੀ ਗੱਠ ਜੋੜ
ਹੱਥ ਚੱਕਦਾ ਵੀਰ ਨੂੰ ਫੌਜੀ ਨੇ।
ਸ਼ਬਦਾਂ ਦੀ ਗੱਠ ਜੋੜ ਬੇਨਤੀ ਨਾਲ ਹੀ ਸੀ ਇਧਰੋਂ ਵੀ।
ਪਿਆਰਾਂ ਮੁਹੱਬਤਾਂ ਦੇ ਸ਼ਬਦ ਨਾਲ ਹੀ ਬਈ। ਲੇਹ ਪਹੁੰਚਣ ਵਾਲੇ ਆ ਹੁਣ ਕੰਮ ਲੇਹ ਵਾਲੇ ਹੀ ਆ, ਲੇਹ ਵਾਲੇ।
ਲੈ ਬੋਲ ਤਾਰੀ ਹੋਣਾ ਦੂਜਾ, ਉਹ ਦੂਜੇ ਕਹਿਣਾ ਲਵੀ, ਲਵੀ ਬੋਲ ਹੁਣ।
ਕੀ ਬੋਲਾਂ ਮੋਲੀ? ਮੋਲੀ ਜਿਹੜੇ ਸ਼ਬਦ ਇਕੱਠੇ ਕਰੇ ਸੀ ਬੋਲ ਓਏ। ਕਿਵੇਂ ਦਾ ਮਾਹੌਲ ਤੁਹਾਨੂੰ ਲੱਗ ਰਿਹਾ?
ਫਿਲਹਾਲ ਤਾਂ ਤੁਸੀਂ ਇੰਨੀ ਗੱਲ ਕਹੀ ਸੀ ਬਰਫ਼ ਦਿਖਾਵਾਂਗੇ, ਬਰਫ਼ ਦੇ ਨਾਂ ਤੇ ਸਿਰਫ
ਬਰਫ਼ ਯਾਰ ਤੈਨੂੰ ਦਿਖਾ ਤਾਂ ਦਿੱਤੀ
ਬਰਫ ਉਹ ਵੇਖ ਤਾਂ ਹਜੇ ਉੱਡੀ ਫਿਰਦੀ
ਉਹ ਨਹੀਂ
ਯਾਰ।
ਆ।
ਦੇਖਣੀ,
ਓਏ ਸਾਲੇ ਜਾ ਕੇ ਸੁੱਚ ਨੱਪਾਂਗੇ ਤਾਂ ਬਰਫ ਆਊਗੀ।
ਪੇਟਿਆਂ ਦੇ ਵਿੱਚ ਬਰਫ਼ ਦੇਖਣੀ ਜੀ।
ਅਸੀਂ ਰਿਮੋਟ ਰੱਖ ਰੱਖਿਆ ਉੱਥੇ।
ਫਰਿੱਜ ਬੰਦ ਪਈ ਐ, ਫਰਿੱਜ ਬੰਦ ਪਈ ਐ। ਕਿਹੜਾ
ਲੈ ਤੁਹਾਡੀ ਮੈਗਨੈਟਿਕ ਤਾਂ ਆ ਜੂਗੀ ਬਸ।
ਆਊਗੀ ਤੈਨੂੰ ਦੱਸਿਆ ਮੈਗਨੇਟ ਹਿੱਲ। ਆਹ ਦੇਖੋ ਬੰਦਾ ਬਈ, ਆ ਵੀ ਲੇਹ ਦਾ ਸਫ਼ਰ ਕਰਕੇ ਆਇਆ।
ਹੁਣ ਸ਼ੁਰੂ ਆ ਬਸ।
ਆਹ ਪਤਾ ਨਹੀਂ ਇਹ ਲੇਹ ਨਹੀਂ ਆਉਂਦਾ, ਆਪਾਂ ਵੀ ਕਹਿੰਦੇ ਸੀ ਲੇਹ ਆ ਗਿਆ ਬਈ, ਇਹ ਲੇਹ ਨਹੀਂ ਗਿਆ, ਇਹ ਹੋਰ ਆ ਕੋਈ ਸ਼ੈ।
ਹਾਂ ਇਹ ਲੈ ਨਹੀਂ ਹੁੰਦਾ, ਇਹ 40
ਪਰ ਘੈਂਟ ਬਹੁਤ ਇਹ ਵੀ। ਐਂਡ ਗੱਲਬਾਤ ਆ। ਬਾਹਲਾ ਬੋਲਿਆ ਬੋਲਿਆ ਤਾਂ ਨਹੀਂ ਭਰਾ ਵਿੱਚ ਜਾਂਦਾ ਮਿਊਜ਼ਿਕ ਲਾ ਕੇ। ਤੁਸੀਂ ਇਕੱਲੀਆਂ ਵੀਡੀਓ ਵੇਖਿਓ ਆ ਕੇ ਸਾਡੀਆਂ, ਹਨਾ ਵੀ। ਨੀ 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 ਅੱਜ ਮੇਰੇ ਯਾਰ ਕੀ ਸ਼ਾਦੀ।
ਹਾਂਜੀ ਕੀ ਚਾਲ ਚਾਲ ਜੀ ਦੋਸਤੋ?
ਕੀ ਹਾਲ ਚਾਲ ਜੇ ਦੋਸਤੋ?
ਹਾਂਜੀ ਮੱਛਰ ਆ ਮੱਛਰ ਤੂੰ।
ਹਾਂਜੀ, ਗਾਂ ਨੂੰ ਭੱਜਿਆ ਜਾਂਦਾ ਤਾਂ ਵੱਡਾ ਗੇਅਰ ਪਾ ਨੂੰ ਆਖਾ।
ਫੌਜੀਆਂ ਵਾਲੇ ਟਰੱਕ ਆ ਗਏ। ਫੋਟੋ ਖਿੱਚੀ, ਫੋਟੋ।
ਮੈਗਨੈਟਿਕ ਹਿੱਲ ਆਉਣ ਵਾਲੀ ਬਸ।
ਆ ਗਈ ਜਿੱਥੇ ਆ ਗਿਆ।
ਆਹਾ।
ਲੈ ਵੀ।
ਆ ਵੀ ਪਿੱਛੇ ਰੁੜਦੀ ਹੋਏ ਗੱਡੀ।
ਲੇਹ ਕੋਲੇ ਪਹੁੰਚ ਚੁੱਕੇ ਮੈਗਨੇਟ ਹਿੱਲ ਚ ਪਹੁੰਚ ਚੁੱਕੇ ਆਪਾਂ, ਜਿੱਥੇ ਮੈਗਨੇਟ, ਜਿੱਥੇ ਆਪੇ ਗੱਡੀਆਂ ਰੁੜਦੀਆਂ ਇੱਥੇ।
ਪਿੱਛੇ ਰੁੜਦੀ ਨਾਲ ਢਾਲ ਅੱਗੇ ਨੂੰ। ਆ ਵੇ ਢਾਲ ਅੱਗੇ ਨੂੰ ਆ, ਗੱਡੀ ਪਿੱਛੇ ਨੂੰ ਰੁੜੀ ਹੁੰਦੀ ਹੈ।
ਅੱਗੇ ਨੂੰ ਰੁੜਦੀ ਤੇ ਮੈਂ ਵੇਖੀ ਹੈ, ਪਿੱਛੇ ਨੂੰ ਰੁੜਦੀ ਪਹਿਲੇ ਹੀ ਦੇਖੀ ਹੈ।
ਤੇ ਬ੍ਰੇਕ ਤੇ ਕਿਤਾ ਦਿਖਾਣਾ ਵੀ ਗੇਅਰ ਗੂਰ ਨਹੀਂ ਪਾਇਆ ਹੋਇਆ।
ਆ ਵੇਖ ਲਓ ਕਲੱਚ।
ਇੱਧਰ ਦੇਖ, ਥੱਲੇ ਦਿਖਾਓ ਜੀ।
ਅਨਮੋਲ।
ਮਰਦਾਨਾ ਜੀ ਨਾਲ ਆਏ ਸੀ ਉਸ।